ਜਿੰਦਾਬਾਦ ਜਿੰਦਾਬਾਦ ਸੰਘਰਸ਼ ਕਮੇਟੀ ਜਿੰਦਾਬਾਦ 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 ਨੂਰ ਇਕਤਾ ਜਿੰਦਾਬਾਦ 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 ਸਾਡਾ ਇਕਤਾ ਜਿੰਦਾਬਾਦ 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 ਪ੍ਰਦੇਸ਼ ਪੱਲੇਦਾਰ ਜੁਨੀਅਨ ਜਿੰਦਾਬਾਦ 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 ਪ੍ਰਦੇਸ਼ ਪੱਲੇਦਾਰ ਜੁਨੀਅਨ ਜਿੰਦਾਬਾਦ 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 ਜਆ ਰਾਮ ਸਿੰਘ ਜੀ ਕੀ ਕੰਮ ਕਰਦੇ ਆ ਫਲੇਵਰ ਦਾ ਕੰਮ ਕਰਦੇ ਜੀ ਕੀ ਮੰਗਾ ਕੀ ਹੈ ਗਿਆ ਤੁਹਾਡਾ ਮੰਗਾਂ ਸਾਡੀਆਂ ਇਹ ਆ ਜੀ ਠੇਕੇਦਾਰੀ ਸਿਸਟਮ ਬੰਦ ਕਰਾਉਣਾ ਸੀਗਾ ਜਿਹਦੇ ਚ ਹੁਣ 7 ਮਹੀਨੇ ਹੋ ਗਏ ਸਾਨੂੰ ਸੰਗਰੂਰ ਬੈਠਾ ਹੁਣ ਧਰਨੇ ਤੇ 5-7 ਮੀਟਿੰਗਾਂ ਸਾਡੀਆਂ ਹੋਈਆਂ ਕਟਾਰੂ ਚੱਕ ਨਾਲ 5-7 ਮੀਟਿੰਗਾਂ ਹਰਪਾਲ ਚੀਮੇ ਨਾਲ ਹੋਈਆਂ ਜਿਹਦੇ ਚ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਸੀਂ ਕਹਿੰਨੇ ਵੀ ਸਾਡਾ ਕੇਂਦਰ ਸਰਕਾਰ ਵੱਲੋਂ ਸਿੱਧਾ ਭੁਗਤਾਨ ਆਉਂਦਾ ਵਾ ਉਹ ਹੀ ਸਾਨੂੰ ਦਿੱਤਾ ਜਾਵੇ ਠੇਕੇਦਾਰੀ ਬੰਦ ਕਰਕੇ ਡਾਇਰੈਕਟ ਪੇਮੈਂਟ ਕੀਤੀ ਜਾਵੇ ਸਾਡੀ ਨੇ ਹੋਂਦ ਤੱਕ ਜਿਹੜੀਆਂ ਤੁਸੀਂ ਤੁਹਾਡੀਆਂ ਮੰਗਾਂ ਸੀਗੀਆਂ ਤੁਸੀਂ ਸਰਕਾਰ ਕੋਲੇ ਪੰਚਾਇਆਂ ਹਾਂ ਸਰਕਾਰ ਕੋਲੇ ਪਹੁੰਚੇਗਾ ਜੀ ਭਗਵੰਤ ਮਾਨ ਨਾਲ ਮੀਟਿੰਗ ਕਿਹਾ ਸੀ ਦੋ ਤਿੰਨ ਵਾਰੀ ਕਹਿੰਦੇ ਕਰਾਵਾਂਗੇ ਕਰਾਵਾਂਗੇ ਮੀਟਿੰਗਾਂ ਲਾਰਾ ਲਾਈ ਜਾਂਦੇ ਆ ਜੀ ਵੋਟਾਂ ਤੋਂ ਪਹਿਲਾਂ ਕਹਿੰਦੇ ਸੀਗੇ ਆ ਚੋਣ ਜਾਬਤਾ ਲੱਗਾ ਵਾ ਚੋਣ ਜਾਬਤਾ ਵੀ ਬਾਅਦ ਚ ਤੁਹਾਡੀ ਮੀਟਿੰਗ ਕਰਾਵਾਂਗੇ ਭਗਵੰਤ ਮਾਨਾ ਉਹਨਾਂ ਨਾਲ ਮੀਟਿੰਗ ਨਹੀਂ ਕਰਾਈ ਫਿਰ ਹਰਪਾਲ ਚੀਮੇ ਨਾਲ ਪੰਜ ਸੱਤ ਮੀਟਿੰਗਾਂ ਕੀਤੀਆਂ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਆ ਐਮਪੀ ਦੀਆਂ ਚੋਣਾਂ ਤੋਂ ਬਾਅਦ ਤੁਹਾਡੀ ਸੁਣਵਾਈ ਕੀਤੀ ਜਾਊਗੀ ਫਿਰ ਨਹੀਂ ਸਾਡੀ ਸੁੱਕੇ ਨੇ ਸੁਣੀ ਫਿਰ ਕਟਾਰੂ ਚੱਕ ਨਾਲ ਇਹਦੇ ਨਾਲ ਮੁਲਾਕਾਤ ਕੀਤੀ ਇਹਦੇ ਆਖਰ ਨੂੰ ਸਾਨੂੰ ठेकेदारोंਾਂ ਪ੍ਰਤੀ ਸਾਡੀ ਆ ਪਾਲਿਸੀ ਨਵੀਂ ਤਿਆਰ ਕਰਕੇ ठेकेदारों ਦੇ ਅਧੀਰ ਸਾਨੂੰ ਉਹੀ ਫੇਰ ਟੈਂਡਰਾਂ ਰਾਹੀਂ ਕੰਮ ਕਰਨ ਲਈ ਮਜਬੂਰ ਕਰਦੇ ਨੇ। ਨਹੀਂ ਹੁਣ ਤੁਸੀਂ ਕੀ ਮੰਨ ਕਰਦੇ? ਅਸੀਂ ਕਹਿੰਨੇ ਵੀ ਸਾਡੀ ਆ ਪਾਲਿਸੀ ਜਿਹੜੀ ਇਹ ਰੱਦ ਕੀਤੀ ਜਾਵੇ, ਨਵੀਂ ਪਾਲਿਸੀ ਤਿਆਰ ਕਰਕੇ ਸਾਨੂੰ ਡਾਇਰੈਕਟ ਪੇਮੈਂਟ ਜੋ ਕੇਂਦਰ ਸਰਕਾਰ ਦਿੰਦੀ ਉਹੀ 50% ਦੇ ਹਿਸਾਬ ਨਾਲ ਸਾਨੂੰ ਪੇਮੈਂਟ ਕੀਤੀ ਜਾਵੇ ਜੀ। ਅੱਜ ਤੁਸੀਂ ਇਹ ਜਿਹੜਾ ਧਰਨਾ ਲਾਇਆ ਹੈ ਇਸੇ ਸੰਘਰਸ਼ ਕਰ ਰਹੇ ਹੋ। ਇਸੇ ਕਰਕੇ ਲਾਇਆ ਹੈ ਜਿਹੜਾ ਸੱਤੇ ਜੱਥੇ ਬੰਦੀਆਂ ਸਾਡਾ ਪਹਿਲਾਂ ਮੀਟਿੰਗ ਹੋਈ ਸੀਗੀ। ਵੀ ਆਪਾਂ ਨੂੰ ਸਿੱਧਾ ਭੁਗਤਾਨ ਕੀਤਾ ਜਾਊਗਾ ਤਾਂ ਆਪਾਂ ਮੀਟਿੰਗ ਇਹਨਾਂ ਨਾਲ ਕਟਾਰੂ ਚੱਕ ਜੀ ਨਾਲ ਤੇ ਦੂਜੇ ਨਾਲ ਫੂਡ ਮਿੰਟਿਸਟਰ ਨਾਲ ਤੇ ਆਪਣਾ ਹਰਪਾਲ ਚੀਮੇ ਨਾਲ ਹੋਈ ਸੀਗੀ ਇਹਨਾਂ ਨੇ ਵੀ ਸਾਨੂੰ ਇਹੀ ਲਾਰਾ ਲਾਇਆ ਹੁਣ ਅਸੀਂ ਇਹ ਸੱਤੇ ਜੱਥੇ ਬੰਦਿਆਂ ਨੇ ਆਪਣਾ ਡੀਸੀ ਦਫ਼ਤਰ ਸਾਰਿਆਂ ਦੇ ਜਾ ਕੇ ਮੰਗ ਪੱਤਰ ਦਿੱਤੇ ਆ ਵੀ ਅਸੀਂ ਜਿੰਨਾ ਚਿਰ ਸਾਡਾ ਕੋਈ ਡਾਇਰੈਕਟ ਪੇਮੈਂਟ ਦਾ ਲਾਗੂ ਨਹੀਂ ਕਰਦੇਗੇ ਉਹਨਾਂ ਚਿਰ ਅਸੀਂ ਧਰਨਾ ਜਾਰੀ ਰੱਖਾਂਗੇ ਬਾਕੀ ਜੇ ਨਾ ਇਹਨਾਂ ਨੇ ਸਾਡੀ ਸੁਣਵਾਈ ਕੀਤੀ ਇਹ ਦੂ ਸੰਘਰਸ਼ ਤੇਜ਼ ਕੀਤਾ ਜਾਊਗਾ ਜੀ ਮਾਂਗੇ ਸਾਡੇ 7 ਮਹੀਨਾ ਤਾਂ ਇਸ ਸੰਗਠਨ ਦੇ ਵਿੱਚ ਬੈਠੇ ਆ ਜੀ ਲਾਰਾ ਲਾਈ ਜਾਂਦੀ ਸਰਕਾਰ ਲਾਰਾ ਲਾਈ ਜਾਂਦੀ ਕਟਾਰੂ ਚੱਕ ਚੀਮੇ ਨੇ ਸਾਨੂੰ ਲਾਰਾ ਲਾਇਆ ਵੀ ਵੋਟਾਂ ਦਾ ਬਾਅਦ ਸਾਨੂੰ ਸਿੱਧੀ ਡਾਇਰੈਕਟ ਪੇਮੈਂਟ ਜਿਹੜੀ ਸੈਂਟਰਲ ਗਵਰਨਮੈਂਟ ਦਿੰਦੀ ਆ ਵੀ ਤੁਹਾਡੇ ਖਾਤੇ ਪਾਇਆ ਜਾਊ ਸਾਨੂੰ ਸਿੱਧਾ ਆਤਪਕ ਤਨ ਮਿਲੂਗਾ ਇਹ ਨਾਲ ਜਿਹੜੀ ਹੁਣ ਪਾਲਿਸੀ ਕੱਢੀ ਆ ਇਹ ਠੇਕੇਦਾਰਾਂ ਥਰੂ ਗਲਤ ਠੇਕੇਦਾਰ ਪੱਖ ਦੀ ਘੜਤੀ ਆ ਸਾਡੇ ਰਾਤ ਨੁਕਸਾਨ ਬਹੁਤ ਜ਼ਿਆਦਾ ਜੀ ਨੇ ਹਾਂ ਤੁਸੀਂ ਕੀ ਮੰਗ ਕੀ ਗੱਲ ਸਾਡਾ ਮੰਗ ਇਹੀ ਆ ਜੀ ਜੇ ਤਾਂ ਇਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਕਰਾ ਠੇਕੇਦਾਰ ਸੱਟ ਮੁਕਤ ਕਰਕੇ ਸਾਨੂੰ ਸਿੱਧੀ ਡਾਇਰੈਕਟ ਪੇਮੈਂਟ ਦਿੰਦੇ ਆ ਤੇ ਸਾਡਾ ਧਾਰਨਾ ਚੱਕਾ ਜਾਵੇ ਨਹੀਂ ਐਦੂ ਵੀ ਤੇਜ਼ ਸੰਘਰਸ਼ ਤੇਜ਼ ਕਰਾਂਗੇ ਤੁਸੀਂ ਪਹਿਲੇ ਵੀ ਇਹ ਮੰਗ ਪੱਤਰ ਦੇ ਹਾਂ ਜੀ ਪਹਿਲਾਂ ਮੰਗ ਪੱਤਰ ਤਿੰਨ ਵਜੇ ਦੇ ਚੁੱਕੇ ਆ ਜੀ ਸਾਰੇ ਡੀਸੀਆਂ ਟੋਟਲ ਤੇ ਉਹਨਾਂ ਨੇ ਕੀ ਅਸ਼ਵਸਨ ਦਿੱਤਾ ਹੀ ਜਾਂਦਾ ਉਹਨਾਂ ਅੱਜ ਭੇਜ ਦੇ ਜੀ ਸਵੇਰੇ ਭੇਜ ਦੇ ਅੱਜ ਭੇਜ ਦੇ ਸਵੇਰੇ ਭੇਜ ਦੇ ਘੰਟੇ ਵਜੇ ਭੇਜ ਦੇਣੇ ਆ ਦੇਖਣ ਤੋਂ ਤੁਹਾਡੇ ਅਗਾਹ ਰਣਨੀਤੀ ਕੀ ਹੈ ਸਾਡੀ ਰਣਨੀਤੀ ਹੈ ਜੇ ਦਾ ਸਾੜਿਆ ਮੰਗਾ ਪੂਰੀਆਂ ਕਰ ਲੀਆਂ ਉਹਨਾਂ ਨੇ ਠੀਕ ਆ ਤੇ ਨਹੀਂ ਸੰਘਰਸ਼ ਇਦੂ ਛੰਗੂਰ ਦੇ ਵਿੱਚ ਤੇਜ਼ ਕੀਤਾ ਜਾਊਗਾ